ਹੁਣ ਦੂਸਰੀ ਗੱਲ ਕਵਾਂ ਕਿ ਪਰਾਲੀ ਅੱਗ ਇਸ ਕਰਕੇ ਨਹੀਂ ਲਾਣੀ ਕਿਉਂਕਿ ਦੇਖੋ, ਕਈ ਵਾਰੀ ਗੱਲਾਂ ਕਰਦੇ ਹਾਂ ਅਸੀਂ ਕਿ ਜੀ ਧੂੰਆਂ ਦਿੱਲੀ ਪਹੁੰਚ ਗਿਆ, ਧੂੰਆਂ ਉੱਥੇ ਪਹੁੰਚ ਗਿਆ। ਸਭ ਤੋਂ ਪਹਿਲਾਂ ਧੂੰਆਂ ਕਿੱਥੇ ਪਹੁੰਚਿਆ? ਪਹਿਲਾਂ ਸਾਡੇ ਘਰ 'ਚ ਪਹੁੰਚੇ ਆ, ਨਜ਼ਦੀਕ ਦੇ ਘਰ 'ਚ ਪਹੁੰਚੇ ਆ, ਸਾਡੇ ਬੱਚਿਆਂ ਦੇ ਫੇਫੜਿਆਂ 'ਚ ਪਹੁੰਚੇ ਆ। ਹੁਣ ਉਹ ਤਾਂ ਸਰੀਰ ਜਾਂ ਉਹ ਸਿਹਤਾਂ ਤਾਂ ਹੈ ਨਹੀਂ ਕਿ ਜਿਹੜੀ ਮਾੜੀ ਮੋਟੀ ਕਮੀ ਪੇਸ਼ੀ ਸਰੀਰ ਝੱਲ ਲੈਣ। ਹੁਣ ਤਾਂ ਮਾੜਾ ਜਿਹਾ ਮੌਸਮ ਬਦਲੇ ਤੇ ਬੱਚੇ ਬਿਮਾਰ ਹੋ ਜਾਂਦੇ ਤੇ ਹੋਸਪਿਟਲ ਦਾਖਲ ਕਰਾਓ। ਇਸ ਕਰਕੇ ਹੁਣ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ, ਅਸੀਂ ਨਾ ਅੱਗ ਲਾਣੀ ਤੇ ਨਾ ਹੀ ਕਿਸੇ ਕਿਸਾਨ ਵੀਰ ਨੂੰ ਲਾਉਣ ਦੇਣੀ। ਜੇ ਕਿਤੇ ਸਮਝ, ਅੱਜ ਕੱਲ੍ਹ ਤਾਂ ਸਾਡੇ ਵੀ ਬੱਚੇ ਕਿਸਾਨ ਵੀਰਾਂ ਦੇ ਪੜ੍ਹੇ ਲਿਖੇ ਨੇ, ਕੋਈ ਐ ਤਾਂ ਹੈ ਨਹੀਂ ਕਿ ਕੋਈ ਹੈ। ਜਿੱਦਾਂ ਇਹਨਾਂ ਨੇ ਦੱਸਿਆ ਕਿ ਨਾ ਅਸੀਂ ਪਰਾਲੀ ਨੂੰ ਅੱਗ ਲਾਈਏ। ਜੇ ਝਾੜ ਵਾਲੀ ਗੱਲ ਕਰੀਏ, Punjab ਐਗਰੀਕਲਚਰ ਯੂਨੀਵਰਸਿਟੀ ਸਾਇੰਸਦਾਨਾਂ ਨੇ, ਉਹ ਵੀ ਸਾਡੇ ਹੀ ਘਰਾਂ ਚੋਂ ਨਿਕਲੇ ਹੋਏ ਕਿਸਾਨ ਵੀਰਾਂ ਦੇ ਬੱਚੇ ਨੇ ਤੇ ਕਿਸਾਨ ਪੱਖੀ ਸੋਚ ਰੱਖਦੇ ਆ। ਉਹਨਾਂ ਨੇ ਐਨ ਸਿੱਟਾ ਕੱਢਿਆ ਕਿ ਜੇ ਪਰਾਲੀ ਨੂੰ ਅੱਗ ਲਾ ਕੇ ਜੇ ਤੁਸੀਂ ਕਹੋਗੇ ਝਾੜ ਵੱਧਦਾ, ਬਿਲਕੁਲ ਗਲਤ ਹੈ। ਕੋਈ ਝਾੜ ਨਹੀਂ ਵੱਧਦਾ, ਸਗੋਂ ਉੱਦਾਂ ਤੁਹਾਡੀ ਥੱਲੇ ਜ਼ਮੀਨ ਵੀ ਉਪਜਾਊ ਰਹੇਗੀ। ਜਿਹੜੇ ਕੀੜੇ ਹੁੰਦੇ ਨੇ ਵਧੀਆ, ਜਿਹੜੇ ਸਾਡੀ ਜ਼ਮੀਨ ਨੂੰ ਉਪਜਾਊ ਕਰਦੇ ਨੇ, ਉਹ ਵੀ ਬਚੇ ਰਹਿਣਗੇ। ਕੱਲ੍ਹ ਨੂੰ ਕਿਸੇ ਦਾ ਡੰਗਰ ਹੀ ਕਿਤੇ ਤੁਰੇ ਪੈ ਜੇ, ਕਿਤੇ ਅੱਗ ਲੱਗੀ ਹੋਏ, ਝੁਲਸ ਜਾਂਦਾ, ਲੱਖ ਰੁਪਏ ਤੋਂ ਵੱਧ ਮੈਂ ਕਹਿੰਦਾ ਡੰਗਰ ਆਉਂਦਾ ਅਤੇ ਉਹ ਲਿਆ ਨਹੀਂ ਜਾਂਦਾ ਮੁੜ ਕੇ, ਅਤੇ ਉਹਦਾ ਨੁਕਸਾਨ ਦੀ ਕੌਣ ਭਰਪਾਈ ਕਰਦਾ? ਕੋਈ ਨਹੀਂ। ਇਸ ਕਰਕੇ ਇਹ ਜਿਹੜੀਆਂ ਗੱਲਾਂ ਇਹ ਆਹ ਨੂੰ ਸਾਨੂੰ ਸੋਚਣ ਦੀ ਲੋੜ ਹੈ। ਅਸੀਂ ਰਲ ਮਿਲ ਕੇ ਦੂਸਰੇ ਆਪਣੇ ਅਸੀਂ ਐਡਮਿਨਿਸਟ੍ਰੇਸ਼ਨ ਦੀ ਗੱਲ ਕਰੀਏ, ਅਸੀਂ ਸਾਰਾ ਕੁਝ ਮਸ਼ੀਨਾਂ ਕਿਹਦੇ ਕੋਲ ਨੇ, ਮਾਲਕ ਲੱਭ ਕੇ ਰੱਖੇ ਹੈ, ਉਹ ਤੁਹਾਡੇ ਨਾਲ ਜਿਹੜੇ ਸਾਡੇ ਤੁਹਾਡੇ ਪਿੰਡ ਦੇ ਇੰਚਾਰਜ ਲਾਏ ਐਗਰੀਕਲਚਰ ਅਫਸਰ, ਉਹ ਤੁਹਾਨੂੰ ਦੱਸਣਗੇ ਕਿਹੜੇ ਕਿਹੜੇ ਕੋ ਮਾਲਕ ਦਾ ਨਾਂ ਨੰਬਰ ਤੁਸੀਂ ਸੇਵ ਕਰਕੇ ਰੱਖਣਾ ਹੈ। ਉਸ ਤੋਂ ਬਾਅਦ ਬੇਲਰ ਹੈ, ਅਸੀਂ ਉਹਨਾਂ ਨਾਲ ਵੀ ਗੱਲ ਕਰਕੇ ਰੱਖੀ ਹੈ। ਬੇਲਰਾਂ ਦੀ ਆਦਿ ਉਹ ਵੀ ਕਿਸਾਨ ਵੀਰ ਹੀ ਨੇ ਅਤੇ ਉਹਨਾਂ ਦਾ ਹੁੰਦਾ ਕਿ ਇੰਡਸਟਰੀਆਂ ਸਾਡੇ ਕੋਲ ਘੱਟ ਰੇਟ ਦਿੰਦੀਆਂ, ਉਹਨਾਂ ਦੇ ਵਿੱਚ ਹੀ ਰੇਟ ਸੈੱਟ ਕਰ ਦਿੱਤੇ, ਉਹ ਵੀ ਤੁਹਾਡੇ ਕੋਲ ਚੁੱਕਣਗੇ। ਉਸ ਤੋਂ ਬਾਅਦ ਜੇ ਕੋਈ ਸ਼ਰਾਰਤੀ ਅੰਸ਼ ਹੈ, ਕਈ ਵਾਰੀ ਜਾਣ ਕੇ ਜਾਂਦਾ ਜਾਂਦਾ ਤਿਲੀ ਲਾ ਦਿੰਦਾ ਹੈ ਨਾ, ਕਿ ਇਹਦੀ ਫਸਲ ਵੀ ਖਰਾਬ ਹੋ ਜਾਏ, ਲਾਗਤਬਾਜ਼ੀ ਹੁੰਦੀ ਹੈ, ਉਹ ਅਸੀਂ ਬੜੀ ਸਖਤੀ ਨਾਲ ਇਸ ਵਾਰ ਲਵਾਂਗੇ। ਕਿ ਪੰਚਾਇਤ ਸਾਡੇ ਸਾਰੇ ਕਿਸਾਨ ਵੀਰ ਵਧੀਆ ਕੰਮ ਕਰਦੇ ਨੇ ਅਤੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਅਸੀਂ ਇਸ ਤਰ੍ਹਾਂ ਹੀ ਬਰਕਰਾਰ ਰੱਖਣਾ, ਤਾਂ ਜੋ ਮੈਂ ਜੇ ਅੱਜ ਆਇਆ ਇਹੀ ਆਸ ਲੈ ਕੇ ਆਇਆ ਕਿ ਇਹ ਜਿਹੜਾ ਸਾਡਾ ਪਿੰਡ ਹੈ, ਇਹ ਸਾਡਾ ਪਹਿਲ ਦੇ ਤੌਰ 'ਤੇ ਬਿਨਾਂ ਅੱਗ ਲਾਏ ਰਹਿਣਾ ਚਾਹੀਦਾ, ਤਾਂ ਜੋ ਇਹੀ ਪਿੰਡ ਦੀ ਉਦਾਹਰਣ ਮੈਂ ਬਾਕੀ ਪਿੰਡਾਂ 'ਚ ਵੀ ਦੇਵਾਂ। ਅਤੇ ਇਹਦੇ ਨਾਲ ਤੁਹਾਡਾ ਸਾਰਿਆਂ ਦਾ ਜੀ ਆਇਆਂ ਇੱਥੇ ਆਖਦਾ, ਗੁਰੂ ਸਾਹਿਬ ਦੀ ਹਜ਼ੂਰੀ 'ਚ ਤੁਸੀਂ ਆਏ ਹੋ, ਅਰਦਾਸ ਇਹੀ ਕਰਦਾ ਕਿ ਸਾਡੇ ਹਰ ਕਿਸਾਨ ਵੀਰ ਪਰਾਲੀ ਨੂੰ ਅੱਗ ਨਾ ਲਾਉਣ, ਉਹ ਤਾਂ ਜੋ ਸਾਡੇ ਬਜ਼ੁਰਗ, ਮਾਤਾ, ਭੈਣਾਂ, ਸਾਡੇ ਬੱਚੇ ਜਿਹੜੇ ਆ ਘਰਾਂ 'ਚ, ਉਹਦੇ ਧੂੰਏਂ ਦਾ ਸ਼ਿਕਾਰ ਨਾ ਹੋਣ। ਕਿਉਂਕਿ ਜੇ ਅਸੀਂ ਇੱਕ ਰੁਪਇਆ ਅੱਗ ਲਾ ਕੇ ਮੰਨ ਲਓ ਕਿ ਇੱਕ ਰੁਪਇਆ ਮੁਨਾਫਾ ਹੋ ਜਾਏਗਾ, ਅਤੇ ਜਿਹੜੇ ਤੁਹਾਨੂੰ ਪਤਾ ਦਵਾਈਆਂ ਇੰਨੀਆਂ ਮਹਿੰਗੀਆਂ, ਹੋਸਪਿਟਲਾਂ ਦੇ ਖਰਚੇ ਇੰਨੇ ਮਹਿੰਗੇ ਹੈ, ਜੇ ਦਸ ਰੁਪਏ ਕਮਾ ਕੇ ਲੱਖ ਰੁਪਏ ਬੱਚੇ ਦੀ ਬਿਮਾਰੀ 'ਤੇ ਲਾ ਤਾ, ਫਾਇਦਾ ਕੋਈ ਨਹੀਂ, ਨੁਕਸਾਨ ਹੀ ਹੈ।
ਉਹ ਜੇ ਲੰਬੀ ਸੋਚ ਸੋਚੀਏ ਤੇ ਇਸ ਕਰਕੇ ਅਸੀਂ ਸਾਰਿਆਂ ਨੇ ਇਹੀ ਬਰਕਰਾਰ ਰੱਖਣਾ ਹੈ। ਤੇ ਇਹ ਪਿੰਡ ਦੀ ਉਦਾਹਰਣ ਮੈਂ ਜਿੱਥੇ ਵੀ ਜਾਵਾਂਗਾ ਦੇਵਾਂਗਾ ਕਿ ਇਹ ਪਿੰਡ ਸਾਡਾ ਬਿਨਾਂ ਪਰਾਲੀ ਅੱਗ ਲਾਏ ਤੋਂ ਰਹਿੰਦਾ ਹੈ। ਤੇ ਜੇ ਕੋਈ ਵੀ ਤੈਨੂੰ ਲੱਗਦਾ ਕਿ ਨਹੀਂ ਸਮਝ ਰਿਹਾ ਕੋਈ ਕੁਛ, ਉਹ ਤੁਸੀਂ ਐਗਰੀਕਲਚਰ ਅਫਸਰ ਨੇ ਸਾਡੇ, ਸੀਓ ਸਾਹਿਬ ਨੇ, ਇਹਨਾਂ ਨਾਲ ਕਰਾਓ, ਅਸੀਂ ਉਹਨਾਂ ਨੂੰ ਸਮਝਾਵਾਂਗੇ। ਅਸੀਂ ਰਲ ਮਿਲ ਕੇ ਆਪਣੇ ਗੁਰਦਾਸਪੁਰ ਨੂੰ ਜਿਹੜਾ ਬਿਲਕੁਲ ਹੀ ਅੱਗ ਤੋਂ ਮੁਕਤ ਬਣਾਉਣਾ ਹੈ ਤੇ ਬਾਕੀ ਜ਼ਿਲ੍ਹਿਆਂ ਨੂੰ ਉਦਾਹਰਣ ਦੇਣੀ ਹੈ। ਤੇ ਇਹਦੇ ਨਾਲ ਹੀ ਮੈਂ ਫਤਿਹ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੋ ਜੀ ਸੀ, ਚਲੋ ਜੀ, ਫਤਿਹ ਜੀ, ਫਤਿਹ। ਕੋਈ ਗੱਲ ਨਹੀਂ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।